ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਘਾਸੀਵਾਲ। ਆਪਣੇ ਪਹਿਲਾਂ ਵੀਡੀਓ ਪਾਈਆਂ ਨੇਗੀਆਂ, ਇੱਥੇ ਆਪਾਂ ਕਰ ਰਹੇ ਹਾਂ ਜੀ ਫਿਨਿਸ਼ਿੰਗ ਬਾਥਰੂਮਾਂ ਦੀ, ਜਿੱਥੇ ਕਿ ਆਪਾਂ ਨੇ ਸਾਰਾ ਗੋਲਡਨ ਅਸੈਸਰੀ ਲਾਈ ਹੈ ਜੀ। ਤੇ ਉੱਥੇ ਆਪਾਂ ਇੱਕ ਅੱਜ ਲਾ ਰਹੇ ਹਾਂ ਜੀ ਗੀਜ਼ਰ, ਜਿਹੜਾ ਕਿ Jaquar ਕੰਪਨੀ ਦਾ ਗੀਜ਼ਰ ਹੈ ਜੀ। 50 ਲੀਟਰ ਦਾ ਗੀਜ਼ਰ ਹੈ ਇਹ। ਵੈਸੇ ਆਪਾਂ ਨੇ ਇੱਥੇ ਪ੍ਰੋਵੀਜ਼ਨ ਰੱਖੀ ਹੈ ਜੀ ਸੋਲਰ ਦੀ, ਜਿਹੜਾ ਉਹ ਕਨਸੀਲਡ ਲੱਗਿਆ ਹੋਇਆ ਹੈਗਾ ਉਹ ਸੋਲਰ ਦਾ ਜੀ। ਜੇ ਆਪਣੇ ਸੋਲਰ ਲਾਉਣਾ ਤਾਂ ਉੱਪਰ ਸੋਲਰ ਲੱਗ ਜੂਗਾ ਜਾਂ ਹੀਟ ਪੰਪ ਲੱਗ ਜੂ, ਕੁਛ ਵੀ ਲਾ ਸਕਦੇ ਹਾਂ। ਤੇ ਇੱਥੋਂ ਆਪਾਂ ਦੋ ਬਾਥਰੂਮਾਂ ਦੇ ਨੇ ਇਹ ਕਨੈਕਸ਼ਨ, ਇਹਨਾਂ ਨੂੰ ਆਪਾਂ ਕਾਮਨ ਕਰ ਦਾਂਗੇ ਜੀ। ਤੇ ਇਹਨੂੰ ਲਾਉਣ ਦਾ ਆਪਾਂ ਤੁਹਾਨੂੰ ਜਿਹੜੀ ਸਾਰੀ ਡਿਟੇਲ ਆ ਗਈ ਇਹ ਵੀਡੀਓ ਦੇ ਵਿੱਚ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਨੇ ਇਹਦਾ ਮੇਜਰਮੈਂਟ ਲੈਣਾ। ਇੱਥੇ ਦੋ ਗਿੱਟੀਆਂ ਨੇ ਇਹਦੀਆਂ। ਇਹ ਆਪਣਾ ਜਿਹੜਾ 1 ਫੁੱਟ ਤੇ ਇਹਦਾ ਸੈਂਟਰ ਆ ਜੀ ਦੋਨੇ ਗਿੱਟੀਆਂ ਦਾ। ਤੁਹਾਨੂੰ ਇਹਦੀਆਂ ਗਿੱਟੀਆਂ ਦਿਖਾ ਦਿੰਦੇ ਆ, ਜਿਹੜੀਆਂ ਕਿ Jaquar ਦੀਆਂ ਕੰਪਨੀ ਵੱਲੋਂ ਹੀ ਆਉਂਦੀਆਂ ਨੇ। ਇਹ ਦੋਨਾਂ ਗਿੱਟੀਆਂ ਦੇ ਉੱਤੇ ਆਪਾਂ ਕਰਾਂਗੇ ਇਹਨੂੰ ਹੈਂਗ। ਤੇ ਸਭ ਤੋਂ ਪਹਿਲਾਂ ਲਿਆ ਜੀ ਆਪਾਂ ਨੇ ਇਹਦਾ ਮੇਜਰਮੈਂਟ, ਤੇ ਹੁਣ ਆਪਾਂ ਉੱਪਰ ਲਾਵਾਂਗੇ ਜੀ ਨਿਸ਼ਾਨ। ਸਾਰਾ ਕੰਮ ਕਰਾਂਗੇ ਜੀ ਆਪਾਂ ਜ਼ੀਰੋ ਲੈਵਲ ਦੇ ਵਿੱਚ। ਇਹ ਆਪਣਾ ਇਨਲੈਟ ਆ ਜੀ, ਜਿਹੜਾ ਕਿ ਇਹਨੂੰ ਦੇਣਾ। ਇਹ ਆਪਣਾ ਹੇਠਲੇ ਬਾਥਰੂਮ ਦਾ ਜਿਹੜਾ ਪੁਆਇੰਟ ਹੈਗਾ ਆਊਟਲੈਟ, ਇਹ ਆਪਣਾ ਉੱਪਰਲੇ ਬਾਥਰੂਮ ਦਾ ਆਊਟਲੈਟ ਆ ਜੀ। ਉੱਪਰ ਪ੍ਰੈਸ਼ਰ ਪੰਪ ਲੱਗਣਾ ਜੀ ਇਹ 'ਤੇ। ਤੇ ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਇਹਨੂੰ ਇੱਥੋਂ ਦੀ ਆਪਣੇ ਜਾਂਦੇ ਨੇ ਦੋ ਪਾਈਪ। ਇਹ ਅੱਗੇ ਆ ਜੀ ਆਪਣਾ ਸੋਲਰ ਦਾ, ਤੇ ਇਹ ਜਾਂਦੀ ਹੈ ਜੀ ਆਪਣੀ ਸਪਲਾਈ। ਹੁਣ ਆਪਾਂ ਇਹ ਤੋਂ ਥੋੜ੍ਹਾ ਜਿਹਾ ਹਟਾ ਕੇ ਇੱਥੇ ਇਹਦੇ ਗੀਜ਼ਰ ਦੇ ਨਿਸ਼ਾਨ ਲਾਵਾਂਗੇ। ਆਪਣਾ ਸੀਗਾ ਜੀ 1 ਫੁੱਟ ਤੇ, ਇਹ ਤੋਂ ਆਪਾਂ 5 ਇੰਚ ਸਾਈਡ ਤੇ ਕਰ ਲਾਂਗੇ ਜੀ। ਇਹ ਕਰ ਲਈ ਜੀ ਆਪਣੇ 5 ਇੰਚ ਸਾਈਡ ਤੇ। ਹੁਣ ਆਪਾਂ ਇੱਥੇ ਆਪਣਾ ਜਿਹੜਾ ਕੋਈ ਵੀ ਪਾਈਪ ਨਹੀਂ ਆਉਂਦਾ ਜੀ, ਇੱਥੇ ਲਾਵਾਂਗੇ ਆਪਾਂ ਇਹਦੀ ਗਿੱਟੀ। ਤੇ ਇਹ ਆ ਗਿਆ ਜੀ ਆਪਣਾ ਇਹਦਾ ਇਲੈਕਟ੍ਰੋਨਿਕ ਜਿਹੜਾ ਪੁਆਇੰਟ ਹੈਗਾ। ਇੱਥੇ ਰੱਖਾਂਗੇ ਜੀ ਆਪਾਂ ਇਹਦਾ ਉਚਾਈ, ਕਿਉਂਕਿ ਆਪਾਂ ਜਿਹੜੇ ਕਨੈਕਸ਼ਨ ਪਾਈਪਾਂ ਨੇਗੀਆਂ ਉਹ ਵੀ ਜ਼ਿਆਦਾ ਆਪਣੀਆਂ ਦੂਰ ਨਾ ਜਾਣ। ਤੇ ਲੱਗ ਚੁੱਕਿਆ ਜੀ ਆਪਣਾ ਨਿਸ਼ਾਨ। ਆਪਾਂ ਇੱਥੇ ਤੱਕ ਆਊਗਾ ਜੀ। ਇਹਨੂੰ ਆਪਾਂ ਅੱਗੇ ਵਧਾ ਲੈਣਾ ਦੁਬਾਰਾ ਹੱਥ ਲੈਵਲ ਨਾਲ। ਇਹ ਆਪਣਾ ਹੋ ਗਿਆ ਜੀ ਨਿਸ਼ਾਨ। ਤੇ ਇੱਥੋਂ ਆਪਾਂ ਹੁਣ ਪੂਰਾ 1 ਫੁੱਟ ਦੇ ਉੱਤੇ ਦੋਨੇ ਨਿਸ਼ਾਨ ਲਾ ਲਏ ਜੀ।
ਇਹ ਤੋਂ ਪੁਆਇੰਟਾਂ ਤੋਂ ਦੇਖ ਲੈਂਦੇ ਆਪਾਂ ਇਹ ਕਿੰਨਾ ਰਹਿ ਗਿਆ ਆਪਣਾ ਪਿੱਛੇ। ਇਹ ਆਪਣਾ ਬਚਦਾ ਜੀ 19 ਇੰਚ। ਹੁਣ ਆਪਾਂ ਹੇਠਾਂ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ 19 ਇੰਚ 'ਚ ਆਪਣਾ ਜਿਹੜਾ ਗੀਜ਼ਰ ਆ ਕਵਰ ਹੁੰਦਾ। ਇਹ ਆ ਗਏ ਇਹਦੇ ਕਨੈਕਸ਼ਨ ਨੇ ਜੀ, ਇਹਦੇ ਇਨਲੈਟ ਔਰ ਆਊਟਲੈਟ। ਇੱਥੇ ਆਉਣਗੇ ਆਪਣੇ ਗਿੱਟੀਆਂ ਤੇ ਇੱਥੇ ਆ ਗਿਆ ਜੀ ਆਪਣਾ 19 ਇੰਚ। ਇਹ ਆਪਣਾ ਜਿਹੜਾ ਕੰਸੀਲਡ ਹੈਗਾ, ਕੰਸੀਲਡ ਆਪਣਾ ਸਾਈਡ ਤੇ ਰਹਿ ਜੂਗਾ ਜੀ ਉਹ ਤੋਂ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਜੀ ਗਿੱਟੀਆਂ ਦੀ ਤਿਆਰੀ। ਇਹ ਆਪਾਂ ਗਿੱਟੀਆਂ ਦੇ ਸਾਈਜ਼ ਦੀ ਪਹਿਲਾਂ ਕੋਰਬੇਟ ਆ ਜੀ ਆਪਣੇ ਕੋਲ 18 mm ਦੀ, ਇਹ ਆ ਕਿ ਜ਼ਿਆਦਾ, ਤੇ ਇਹ ਕੋਰਬੇਟ ਵਰਤਾਂਗੇ ਜੀ ਆਪਾਂ ਇੱਥੇ, ਜਿਹੜੀ ਕਿ 14 mm ਦੀ ਆ। ਤੇ ਇਹਦੇ ਵਿੱਚ ਗਿੱਟੀਆਂ ਜਿਹੜੀਆਂ ਟਾਈਟ ਜਾਣਗੀਆਂ ਪੂਰੀਆਂ, ਤੇ ਫਿਰ ਆਪਾਂ ਇਹਨੂੰ ਹੋਲ ਨੂੰ ਥੋੜ੍ਹਾ ਹੋਰ ਵੀ ਚੌੜਾ ਕਰ ਲਾਂਗੇ, ਕਿਉਂਕਿ ਆਪਣੇ ਲਈ ਸਾਰੀਆਂ ਤਰ੍ਹਾਂ ਦੀਆਂ ਕੋਰਬੇਟਾਂ ਨੇ ਜੀ। ਆਪਾਂ ਸਾਰਾ ਕੰਮ ਕੋਰਬੇਟਾਂ ਨਾਲ ਹੀ ਕਰਦੇ ਹਾਂ। ਤਾਰ ਲਾਈਨ ਦਾ ਹੁਣ ਮਾਰਾਂਗੇ ਜੀ ਆਪਾਂ ਇਹਦੇ ਸੁਰਾਖ।
ਬਾਈ, ਉਹਦਾ ਨੰਬਰ ਅਨਬਲੌਕ ਕਰੀ। ਉਹਦਾ ਫੋਨ ਚੱਕ ਲਈ, ਉਰੇ ਖੜਾ ਗਾ ਉਹ ਪੈਟਰੋਲ ਪੰਪ ਮੂਹਰੇ। ਠੀਕ।
ਸੁਰਾਖ ਆਪਣੇ ਹੋ ਚੁੱਕੇ ਨੇ ਜੀ। ਹੁਣ ਆਪਾਂ ਇਹਨਾਂ ਨੂੰ ਪੂਰੇ ਟਾਈਟ ਰੱਖਾਂਗੇ ਬਿਲਕੁਲ। ਦੂਜੀ ਵੀ ਫੜਾ ਉਹ ਵੇਖ ਲਿਓ ਜੀ।
ਇਹ ਆਪਣੇ ਲੱਗ ਚੁੱਕੇ ਨੇ ਜੀ ਬੋਲਟ, ਤੇ ਹੁਣ ਆਪਾਂ ਕਰਾਂਗੇ ਗੀਜ਼ਰ ਇਹਦੇ ਉੱਤੇ ਇੰਸਟਾਲ। ਨਿੱਪਲ ਦਿਖਾ ਦਿਓ। ਇਹ ਆਪਣਾ ਗੀਜ਼ਰ ਟੰਗਿਆ ਗਿਆ ਜੀ। ਬਹੁਤ ਹੀ ਜਿਹੜੇ ਹੈਵੀ ਨੇਗੇ ਆਪਣੇ ਇਹ ਬੋਲਟ। ਇਹ ਨਾਲ ਦੀ ਗੀਜ਼ਰ ਦੇ ਮਿਲਦੇ ਨੇ ਜਿਹੜੇ, ਇਹੀ ਆਪਾਂ ਨੂੰ ਲਾਉਣੇ ਚਾਹੀਦੇ ਨੇ ਜੀ, ਕਿਉਂਕਿ ਦੂਸਰੇ ਆਪਾਂ ਲਾਉਣੇ ਆ ਆਪਾਂ ਨੂੰ ਇੱਥੇ ਕੱਸਣ 'ਚ ਦਿੱਕਤ ਆਉਂਦੀ ਆ। ਇਹਦੀਆਂ ਕੁੰਡੀਆਂ ਬਣੀਆਂ ਬਣਾਈਆਂ ਹੁੰਦੀਆਂ ਨੇ। ਤੇ ਇੱਕ ਚੀਜ਼ ਮੇਨ ਹੋਰ ਆ ਜਿਹੜੀ ਕਿ ਤੁਹਾਨੂੰ ਆਪਾਂ ਅੱਜ ਦੱਸਣ ਲੱਗੇ ਆਂਗੇ। ਵੈਸੇ ਤਾਂ ਇਹ 'ਤੇ ਗੀਜ਼ਰ 'ਤੇ ਲੱਗਣਾ ਜਿਹੜਾ ਹੈਗਾ ਪ੍ਰੈਸ਼ਰ ਪੰਪ ਲੱਗਣਾ ਜੀ, ਪਰ ਇੱਕ ਇਹਦੇ ਨਾਲ ਇਹ ਚੀਜ਼ ਆਉਂਦੀ ਹੈ ਜੀ ਛੋਟੀ ਜਿਹੀ, ਇਹਨੂੰ ਆਪਾਂ NRB ਕਹਿ ਦਿੰਦੇ ਹਾਂ। ਇਹਦੇ ਵਿੱਚ ਸਪਰਿੰਗ ਹੁੰਦਾ ਜੀ, ਤੇ ਇਹ ਇੱਕ ਦਿੱਤਾ ਹੁੰਦਾ ਜੀ ਇਹਦੇ ਨਾਲ। ਇਹ ਜਿਹੜਾ ਪੁਆਇੰਟ ਹੈ ਇਹਦਾ, ਜੇ ਆਪਾਂ ਨੂੰ ਖੋਲ੍ਹ ਦਿਆਂਗੇ, ਜਦੋਂ ਵੀ ਲਾਉਣਾ ਇਹਨੂੰ ਜਿਹੜੇ ਨਟ ਨੂੰ ਖੋਲ੍ਹ ਕੇ ਇੰਸਟਾਲ ਕਰਨਾ ਚਾਹੀਦਾ ਜੀ। ਤਾਂ ਸਭ ਤੋਂ ਪਹਿਲਾਂ ਆਪਾਂ ਇਸ ਨੂੰ ਖੋਲ੍ਹਾਂਗੇ ਜੀ। ਕਈ ਮੇਰੇ ਵੀਰ ਭਰਾ ਮਿਸਤਰੀ ਆਪਾਂ ਵੀਡੀਓ 'ਚ ਦੇਖਿਆ ਗਾ, ਉਹ ਜਿਹੜੇ ਵੀ ਜਿੰਨੇ ਵੀ ਗਲਾਸ ਲੇਨ 'ਚ ਗੀਜ਼ਰ ਆਉਂਦੇ ਨੇ ਤੇ ਉਹਨਾਂ ਦੇ ਚੈੱਕ ਵਾਲ ਉਤਾਰ ਕੇ ਇਹਨੂੰ ਸਿੱਧਾ ਜੁਆਇੰਟ ਕਰ ਦਿੰਦੇ ਨੇ, ਜਿਹੜਾ ਕਿ ਬਿਲਕੁਲ ਹੀ ਗਲਤ ਹੁੰਦਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਜੇ ਆਪਾਂ NRB ਨਹੀਂ ਲਾਉਂਦੇ, ਬਿਨਾਂ NRB ਤੋਂ ਗੀਜ਼ਰ ਇੰਸਟਾਲ ਕਰਦੇ ਹਾਂ, ਤਾਂ ਉਹਦੀ ਨਾਲ ਦੀ ਨਾਲ ਵਾਰੰਟੀ ਖਤਮ ਆ ਜੀ। ਇਹ ਗੀਜ਼ਰ ਦੀ ਆਪਾਂ ਨੂੰ 10 ਸਾਲ ਦੀ ਗਾਰੰਟੀ ਮਿਲੀ ਹੈ ਜੀ। ਇਹ ਗੀਜ਼ਰ ਆਪਾਂ ਨੂੰ ਪ੍ਰੋਵਾਈਡ ਕਰਵਾਇਆ ਹੈਗਾ Jaquar ਦੇ ਜਿਹੜੇ ਮੇਨ ਡੀਲਰ ਨੇ ਸੁਨਾਮ ਤੋਂ, ਲਕਸ਼ਮੀ ਸੈਨੇਟਰੀ ਸਟੋਰ ਵਾਲੇ ਆਸੂ ਸੁਨਾਮ ਜੀ, ਉਹਨਾਂ ਵੱਲੋਂ ਇਹ ਗੀਜ਼ਰ ਆਇਆ, ਆਪਣੇ ਕੋਲ ਆਇਆ। ਤੇ ਜਿੰਨੀ ਅਸੈਸਰੀ ਆ ਰਹੀ ਆ ਉਰੇ, ਇਹ ਸਾਰੀ ਉਹਨਾਂ ਦੀ ਤੋਂ ਸਟੋਰ ਤੋਂ ਹੀ ਆ ਰਹੀ ਆ। ਤੇ ਹੁਣ ਆਪਾਂ ਇਹ ਗੀਜ਼ਰ ਦੀ ਖਾਸੀਅਤ ਦੱਸਦੇ ਤੁਹਾਨੂੰ। ਇਹ ਗੀਜ਼ਰ ਆਪਾਂ ਜਦੋਂ ਇਹਦੇ ਵਿੱਚ ਲਾਉਣ ਦਾ ਮੇਨ ਕਾਰਨ ਇਹ ਹੁੰਦਾ ਵੀ ਜਦੋਂ ਗੀਜ਼ਰ ਹੀਟ ਹੋ ਜਾਂਦਾ ਤਾਂ ਇਹ ਜਿਹੜਾ ਪ੍ਰੈਸ਼ਰ ਆ ਬੈਕ ਠੰਡੇ ਪਾਣੀ ਵਾਲੇ 'ਚ ਨਹੀਂ ਜਾਂਦਾ। ਕਈ ਵਾਰੀ ਐਵੇਂ ਹੁੰਦਾ, ਜੇ ਨਾ ਲਾਈਏ ਆਪਾਂ ਤਾਂ ਜਿਹੜਾ ਓਵਰ ਹੀਟ ਹੋ ਕੇ ਗੀਜ਼ਰ ਨਾਲ ਤਾਂ ਆਟੋ ਕੱਟ ਨਹੀਂ ਕਰਦਾ, ਕਿਉਂਕਿ ਉਹਨੂੰ ਠੰਡਾ ਪਾਣੀ ਮਿਲਦਾ ਰਹਿੰਦਾ ਗਾ ਤੇ ਜ਼ਿਆਦਾ ਟਾਈਮ ਗਰਮ ਹੋਣ 'ਤੇ ਲਾਉਂਦਾ। ਤੇ ਬਾਕੀ ਜਦੋਂ ਬੈਕ ਪ੍ਰੈਸ਼ਰ ਮਾਰਦਾ ਤਾਂ ਜਿਹੜੇ ਠੰਡੇ ਪਾਣੀ ਵਾਲੇ ਪੁਆਇੰਟ ਨੇਗੇ, ਸਪੋਜ਼ ਕਰੋ ਆਪਾਂ ਠੰਡੇ ਕੋਈ ਸੀਟ ਦੇ ਕੋਲ ਲੱਗਿਆ ਹੈਗਾ, ਤਾਂ ਇਹ ਜੈੱਟ ਦੇ ਵਿੱਚ ਵੀ ਜਾ ਸਕਦਾ ਜੀ। ਤੇ ਇਹ ਲਾਉਣ ਦਾ ਮੇਨ ਕਾਰਨ ਇਹ ਹੈਗਾ, ਜਦੋਂ ਵੀ ਕਦੇ ਗੀਜ਼ਰ ਓਵਰ ਹੀਟ ਹੁੰਦਾ ਜਾਂ ਆਟੋ ਕੱਟ ਕਰਨਾ ਬੰਦ ਕਰਦੇ, ਤਾਂ ਜਿਹੜਾ ਇਹ ਸਪਰਿੰਗ ਹੈਗਾ ਇਹ ਆਟੋਮੈਟਿਕ ਚੱਕਿਆ ਜਾਂਦਾ ਜੀ, ਤੇ ਇੱਥੋਂ ਦੀ ਜਿਹੜਾ ਪ੍ਰੈਸ਼ਰ ਹੈਗਾ ਉਹ ਸਾਰਾ ਨਿਕਲ ਜਾਂਦਾ ਤੇ ਆਪਣਾ ਜਿਹੜਾ ਗੀਜ਼ਰ ਹੈਗਾ ਉਹ ਫਟਣ ਤੋਂ ਬਚ ਜਾਂਦਾ। ਜੇ ਆਪਾਂ ਇਹ ਨਹੀਂ ਲਾਉਂਦੇ, ਮਗਰ ਟੂਟੀਆਂ ਬੰਦ ਹੁੰਦੀਆਂ ਨੇਗੀਆਂ ਤੇ ਆਪਾਂ ਤਾਂ ਜਿਹੜਾ ਗੀਜ਼ਰ ਆਪਣਾ ਜੇ ਆਟੋ ਕੱਟ ਨਾ ਹੋਇਆ ਤਾਂ ਸਾਰੀ ਜਿਹੜੀ ਫਿਟਿੰਗ ਆ ਉਹਨੂੰ ਪੱਟ ਦੂਗਾ ਜੀ। ਤੇ ਬਾਕੀ ਵੈਸੇ ਤਾਂ ਇਹ ਜਿਹੜੇ ਆਪਾਂ ਕੰਪਨੀ ਦੇ ਗੀਜ਼ਰ ਇੰਸਟਾਲ ਕਰਦੇ ਹਾਂ, ਜਿਵੇਂ Jaquar ਦੇ ਹੋ ਗਏ, ਇਹਨਾਂ ਦੇ ਵਿੱਚ ਇਹ ਦਿੱਕਤ ਆਉਂਦੀ ਨਹੀਂ, ਕਿਉਂਕਿ ਸਾਰੇ ਗੀਜ਼ਰ ਗਲਾਸ ਲਾਈਨ 'ਚ ਹੁੰਦੇ ਨੇਗੇ ਤੇ ਇਹਨਾਂ ਦਾ ਟੈਂਪਰੇਚਰ ਜਿਹੜਾ ਬੰਨਿਆ ਹੁੰਦਾ। ਤਾਂ ਇਹ ਜਿਹੜਾ ਗੀਜ਼ਰ ਚੈੱਕ ਵਾਲ ਆ NRB ਆਪਾਂ ਨੂੰ ਲਾਉਣਾ ਚਾਹੀਦਾ। ਜਿਹੜੇ ਆਪਣੇ ਸਿੰਪਲ ਗੀਜ਼ਰ ਵੀ ਆਪਾਂ ਇੰਸਟਾਲ ਕਰਦੇ ਹਾਂ, ਉਹਨਾਂ ਵਿੱਚ ਵੀ ਇੱਕ ਟੱਲੀ ਵਾਲਾ ਵਾਲ ਹੁੰਦਾ ਜਾਂ ਸਪਰਿੰਗ ਵਾਲਾ ਚੈੱਕ ਵਾਲ ਹੁੰਦਾ ਅੱਧਾ ਇੰਚੀ, ਉਹ ਲਾ ਕੇ ਆਪਾਂ ਤੇ ਇਹਦੇ ਇੰਸਟਾਲ ਕਰ ਸਕਦੇ ਹਾਂ ਜੀ। ਇਹ ਗੀਜ਼ਰ ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਇੰਸਟਾਲ ਕੀਤਾ ਜੀ ਗੀਜ਼ਰ। ਇਹ NRB ਆ ਜਿਹੜਾ ਆਪਣਾ, ਇਹ ਆਪਾਂ ਲਾਉਣਾ ਜੀ ਇਨਲੈਟ 'ਚ। ਇਹਦੇ ਵਿੱਚ ਰਬੜ ਹੁੰਦੀ ਹੈਗੀ ਤੇ ਉਹ ਰਬੜ ਰੱਖ ਕੇ ਲਾਉਣੀ ਚਾਹੀਦੀ ਹੈ ਜੀ। ਇਨਲੈਟ 'ਚ ਆ ਗਿਆ ਜੀ। ਇੱਥੋਂ ਆਊਟਲੈਟ ਆਪਾਂ ਇੱਕ ਇੱਥੇ ਜੋੜਨੀ ਆ ਤੇ ਇੱਥੇ ਆਪਾਂ ਟੀ ਦੇ ਕੇ ਇੱਕ ਉਹ ਪਰਾਂ ਜੋੜ ਦਾਂਗੇ ਜੀ ਇਹਨੂੰ। ਇਹ ਆਪਣੇ ਦੋ ਪੁਆਇੰਟ ਨੇ, ਦੋਨੇ ਹੀ ਗੀਜ਼ਰਾਂ ਦੇ, ਉਹਦੇ ਬਾਥਰੂਮਾਂ ਦੇ ਨੇ। ਇਹ ਆਪਣਾ ਹੋ ਗਿਆ ਜੀ ਚੈੱਕ ਵਾਲ। ਮੇਨ ਜਿਹੜਾ ਆਪਣੇ ਕੋਲ ਇਹ ਚੈੱਕ ਵਾਲ ਹੀ ਹੁੰਦਾ ਜੀ ਇਹਦੇ ਵਿੱਚ, ਜਿਹਦਾ ਧਿਆਨ ਰੱਖਣਾ ਚਾਹੀਦਾ ਆਪਾਂ ਨੂੰ ਜੀ, ਜਿਹੜਾ ਕਿ ਆਪਾਂ ਲਾਉਣੇ ਹੈਗੇ ਕੋਲਡ ਵਾਟਰ 'ਚ। ਇਹ ਤੋਂ ਬਿਨਾਂ ਕਦੇ ਵੀ ਗੀਜ਼ਰ ਇੰਸਟਾਲ ਨਾ ਕਰੋ ਜੀ, ਕਿਉਂਕਿ Jaquar ਦੀਆਂ ਵੀ ਇਹ ਹਦਾਇਤਾਂ ਨੇ ਵੀ ਜੇ NRB ਤੋਂ ਬਿਨਾਂ ਆਪਾਂ ਗੀਜ਼ਰ ਇੰਸਟਾਲ ਕਰਦੇ ਹਾਂ ਤਾਂ ਉਹਦੀ ਜਿਹੜੀ ਵਾਰੰਟੀ ਖਤਮ ਹੋ ਜਾਂਦੀ। ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਵੀਡੀਓ ਦੇਖਣ ਦੇ ਲਈ ਆਪਣਾ ਪੇਜ ਫੋਲੋ ਕਰ ਲਿਓ। ਆਪਾਂ ਇਹ ਗੀਜ਼ਰ ਦਾ ਤੇ ਜਿਹੜੇ ਗ੍ਰਾਈਂਡਰ ਦੇ ਨਾਲ ਆਪਾਂ ਨੇ ਕੋਰਬਿਟ ਕੀਤੀ ਹੈਗੀ, ਇਹ ਵੀ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦਾ ਜੀ। ਇਹਦੇ ਜਿਹੜੇ ਪ੍ਰੋਡਕਟ ਨੇ ਆਪਾਂ ਤੁਹਾਨੂੰ ਲਿੰਕ ਕਰਾਂਗੇ ਨਾਲ, ਜੇ ਕਿਸੇ ਨੇ ਬਾਏ ਕਰਨੇ ਨੇ ਤਾਂ ਔਨਲਾਈਨ ਤੁਸੀਂ ਖਰੀਦ ਸਕਦੇ ਹੋ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੁਹਾਨੂੰ ਆਪਾਂ ਜਿਹੜੀ ਸਾਰੀ ਕੋਠੀ ਦੀ ਹੈਗੀ ਜਿਹੜੀ ਫਿਨਿਸ਼ਿੰਗ ਹੈਗੀ ਉਹ ਕਰਕੇ ਦਿਖਾਵਾਂਗੇ ਜੀ। ਤਾਂ ਬਣੇ ਰਹੋ ਆਪਣੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।